Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਸੋ ਅੱਜ ਪਹੁੰਚਿਆ ਜੀ ਗੁਰਦੁਆਰਾ ਸੋਹੀਆਣਾ ਸਾਹਿਬ, ਜੋ ਮੇਨ ਤਪਾ ਰੋਡ ਤੋਂ ਅੰਦਰ ਖੁੱਡੀ ਖੁਰਦ ਵਾਲੇ ਰੋਡ ਤੇ ਜਾ ਕੇ ਸਥਿਤ ਆ। ਕਰੋ ਦਰਸ਼ਨ। ਲਓ ਜੀ, ਕਰੋ ਦਰਸ਼ਨ। ਇਹ ਇਧਰ ਸਰੋਵਰ ਹੈ। ਸੋ ਇੱਕ ਪੁਰਾਤਨ ਕਰੀਰ ਹੈ ਇੱਥੇ, ਉਹਦੇ ਦਰਸ਼ਨ ਕਰਵਾਉਣੇ ਆ ਜੀ। ਪੁਰਾਤਨ ਕਰੀਰ ਅਜੇ ਵੀ ਹਰੇ ਭਰੇ ਖੜੇ ਆ ਇੱਥੇ। ਥੋੜਾ ਥੋੜਾ ਤੁਸੀਂ ਇੱਧਰ ਦੀ ਦੇਖ ਲਓ, ਬਾਕੀ ਦੂਸਰੀ ਸਾਈਡ 'ਚ ਦੀ ਕਰਵਾਉਣੇ ਆ ਦਰਸ਼ਨ ਜਾ ਕੇ। ਪੁਰਾਤਨ ਕਰੀਰ ਹੈ ਜੋ, ਇਹ ਪੁਰਾਤਨ ਕਰੀਰ ਹੈ ਜੀ, ਕਰੋ ਦਰਸ਼ਨ, ਜੋ ਅੱਜ ਵੀ ਹਰੇ ਭਰੇ ਆ। ਬਾਕੀ ਇਤਿਹਾਸ ਦੇਖ ਲਓ।
ਵੀ ਰੋਟੀ ਖਵਾ ਕੇ ਭਾਂਡੇ ਸਹੀ ਕਰਕੇ ਸਾਰੀ ਪੂਰੀ ਬਣਾ ਕੇ ਰੱਖਦੇ ਵੀ ਇੰਨੀ।
ਕਰੋ ਦਰਸ਼ਨ ਜੀ ਪੁਰਾਤਨ ਕਰੀਰ ਦੇ। ਬਾਕੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ।